ਠੀਕ ਹੈ ਬਾਈ।
ਮੈਂ ਤਾਂ ਅੱਡਾ ਇੰਚਾਰਜ ਹਾਂ ਜੀ। ਸਾਡੇ ਡਰਾਈਵਰ ਕੰਡਕਟਰ ਦੱਸਣਗੇ ਜੀ, ਇਹਨਾਂ ਨੂੰ ਕੋਈ ਮਗਰ ਨਾ ਫੋਨ ਆਇਆ ਸੀ ਵੀ ਕੋਈ ਬੱਚਾ ਮਤਲਬ ਫੜ ਕੇ ਕੋਈ ਜਨਾਨੀ ਉਹਦੇ ਵਿੱਚ ਚੜੀ ਹੈ ਜੀ,
ਆਓ ਵਿੱਚ ਹੀ ਆ ਮੁਲਾਜ਼ਮ।
ਜੀ।
ਤੇ ਆਂਦੇ ਵੀ ਮਗਰੋਂ ਫੋਨ ਆਇਆ ਵੀ ਗੱਡੀ ਸਿੱਧੀ ਥਾਣੇ 'ਚ ਲੈ ਕੇ ਜਾ।
ਕਿੱਥੋਂ ਤੋਂ ਕਿੱਥੇ ਜਾ ਰਹੀ ਸੀ ਬੱਸ ਜੀ ਇਹ?
ਇਹ ਅੰਮ੍ਰਿਤਸਰ ਤੋਂ ਬਠਿੰਡਾ ਜਾ ਰਹੀ ਸੀ।
ਤੇ ਕਿੱਥੇ ਪਤਾ ਲੱਗਿਆ ਜੀ ਇਹ ਲੇਡੀਜ਼ ਦਾ ਵੀ ਬੱਚਾ ਚੋਰੀ?
ਹਾਂ, ਇਹ ਕੰਡਕਟਰ ਸਾਹਿਬ ਇੱਧਰ ਆਓ।
ਇੱਕ ਮਿੰਟ, ਮੈਨੂੰ ਮਾਈ ਇੱਕ ਇੱਕ ਮਿੰਟ।
ਕਿਹਾ ਵੀ ਗੱਡੀ ਕਿਤੇ ਰੋਕਣੀ, ਥਾਣੇ 'ਚ ਜਾ ਕੇ ਰੋਕਣੀ।
ਹਾਂ, ਅਸੀਂ ਸਿੱਧੀ ਲਿਆ ਕੇ ਉੱਥੋਂ ਜੀ ਇੱਥੇ ਰੋਕੀ ਆ, ਤੇ ਹੁਣ ਇਹ ਤੁਹਾਡੇ ਸਾਹਮਣੇ ਕਲੀਅਰ ਹੋ ਹੀ ਗਿਆ ਵੀ ਇਹੀ ਜਨਾਨੀ ਆ।
ਸਿੱਧੀ ਲਿਆ ਕੇ ਅਸੀਂ ਸਵਾਰੀਆਂ ਵੀ ਉਤਾਰੀਆਂ।
ਬਾਕੀ ਸਾਰੇ ਪੁਲਿਸ ਇਨਕੁਆਇਰੀ ਕਰਨਗੇ।
ਆ ਸੀਸੀਟੀਵੀ ਦੇ ਵਿੱਚ ਵੀ ਸੇਮ ਕੱਪੜੇ ਹੀ ਆ ਰਹੇ ਆ।
ਹਾਂ, ਸੇਮ, ਤਾਂ ਹੀ ਤਾਂ ਸਾਨੂੰ ਅਹ, ਦੇਖਣ ਦੇ ਨਾਲ ਹੀ ਉਹਦੀ ਸ਼ੱਕ ਹੋ ਗਿਆ ਜੀ, ਕਿਉਂਕਿ ਬੱਚੇ ਦੇ ਕੱਪੜੇ ਸੇਮ ਸੀਗੇ, ਇਹਨਾਂ ਦੇ ਕੱਪੜੇ ਸੇਮ ਸੀ।
ਬੱਚਾ ਵੀ ਉਹੀ ਹੈ ਜੀ, ਸੇਮ ਹੀ ਹੈ।
ਇਹਨਾਂ ਨੇ ਕੱਲੀ ਚੁੰਨੀ ਚੇਂਜ ਕਰੀ ਸੀਗੀ, ਬਾਕੀ ਸੇਮ ਸੀਗਾ।
ਇਹ ਕਿੰਨੀਆਂ ਔਰਤਾਂ ਜੀ?
ਇਹ ਦੋ ਸਿੰਘ ਜੀ, ਦੋ ਹੀ ਆ, ਦੋ ਹੀ ਬੱਚੇ ਇਹਨਾਂ ਕੋਲ ਜੀ।
ਇਹਨਾਂ ਨੇ ਕਿੱਥੋਂ ਦੀਆਂ ਟਿਕਟਾਂ ਲਈਆਂ ਸੀ ਜੀ?
ਇਹ ਜੀ ਅੰਮ੍ਰਿਤਸਰ ਸਾਹਿਬ ਤੋਂ ਬੈਠੇ ਆ, ਬਠਿੰਡੇ ਦੀ ਟਿਕਟ ਲਈ ਆ।
ਜੀ
ਇਹ ਦੱਸ ਰਹੇ ਆ ਵੀ ਅਸੀਂ ਹਰਿਆਣੇ ਤੋਂ ਆ, ਤੇ ਆਧਾਰ ਕਾਰਡ ਇਹਨਾਂ ਦੇ ਪੰਜਾਬ ਦੇ ਬਣੇ ਹੋਏ ਨੇ। ਇੱਕ ਦਾ ਹਰੀਕੇ ਦਾ, ਦੂਜੇ ਦਾ ਮੈਂ ਦੇਖਿਆ ਨਹੀਂਗਾ, ਕਿਉਂਕਿ ਟਿਕਟ ਸਾਡੇ ਐਡਵਾਂਸ ਨੇ ਬੁੱਕਰ ਆ ਜਿਹੜੇ ਉਹਨਾਂ ਨੇ ਕੱਟੀ ਹੋਈ ਆ।
ਜੀ ਜੀ।
ਤੇ ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ, ਨਾਲ ਦੀ ਨਾਲ ਹੀ ਕਲੀਅਰ ਹੋ ਗਿਆ ਸੀਗਾ ਵੀ ਇਹੀ ਜਨਾਨੀਆਂ ਨੇ, ਕਿਉਂਕਿ ਕੱਪੜੇ ਸੇਮ ਮੈਚ ਹੋ ਰਹੇ ਸੀਗੇ।
ਇਹਦੀ ਫਿਰ ਇਤਲਾਹ ਤੁਸੀਂ ਬਾਅਦ ਦੇ ਵਿੱਚ ਥਾਣਾ ਜੈਤੋ ਨੂੰ ਦਿੱਤੀ ਜੀ?
ਨਹੀਂ, ਅਸੀਂ ਉੱਥੇ ਫੋਨ ਕੀਤਾ ਸੀ ਸਾਡੇ ਇੰਸਪੈਕਟਰ ਸਾਹਿਬ ਨੂੰ, ਅੱਡਾ ਇੰਚਾਰਜ ਨੇ ਉੱਥੇ ਮੌਜੂਦ ਜਿਹੜੇ ਸਾਡੇ,
ਉੱਥੋਂ ਫੋਨ ਆ ਗਿਆ, ਫਿਰ ਅਸੀਂ ਸਿੱਧੇ ਹੀ।
ਜੀ।
ਉਹਨਾਂ ਨੂੰ ਅਸੀਂ ਫੋਨ ਕੀਤਾ। ਉਹਨਾਂ ਨੇ ਅੱਗੇ ਉਹ ਕਹਿੰਦੇ ਵੀ ਤੁਸੀਂ ਜੈਤੋ ਥਾਣੇ ਦੇ ਵਿੱਚ ਗੱਡੀ ਲਾਓ। ਬਾਕੀ ਸਾਡੇ ਨਾਲ ਮੁਲਾਜ਼ਮ ਸਾਹਿਬ ਇਹ ਮੌਜੂਦ ਸੀਗੇ, ਇਹਨਾਂ ਨੂੰ ਅਸੀਂ ਸਾਰਾ ਦੱਸਤਾ ਸੀਗਾ।
ਹੂੰ
ਇਹ ਨਾਲ ਹੀ ਸੀਗੇ, ਕਹਿੰਦੇ ਵੀ ਆਪਾਂ ਥਾਣੇ ਚ ਲਾਉਣੇ ਆ। ਬਾਕੀ ਇੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰਤਾ ਸੀਗਾ।
ਠੀਕ ਹੈ ਸਰ, ਧੰਨਵਾਦ।
ਹਾਂ ਸਿੰਘ ਜੀ,
ਇੱਕ ਮਿੰਟ, ਹਾਂਜੀ, ਕੀ ਗੱਲਬਾਤ ਕੀ ਹੋਈ ਵੀ?
ਸਾਨੂੰ ਫੋਨ ਆਇਆ ਜੀ, ਅਸੀਂ ਉਦੋਂ ਫਰੀਦਕੋਟ ਆਏ ਸੀਗੇ, ਵੀ ਤੁਹਾਡੀ ਗੱਡੀ 'ਚ ਅ, ਜਨਾਨੀ ਚੜੀ ਇੱਕ ਬੱਚਾ ਲੈ ਕੇ।
ਹੂੰ
ਸਾਡੇ ਅੱਡਾ ਇੰਚਾਰਜ ਸਾਹਿਬ ਦਾ, ਸਾਡੇ ਇੰਸਪੈਕਟਰ ਸਾਹਿਬ ਦਾ ਫੋਨ ਆਇਆ।
ਹਾਂਜੀ ਜੀ।
ਐਸਐਸਪੀ ਸਾਹਿਬ ਉੱਥੇ ਆਏ, ਉਹਨਾਂ ਨੇ ਫੋਨ ਕਰਿਆ ਵੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਵੀ ਤੁਸੀਂ ਇਨਕੁਆਇਰੀ ਕਰੋ ਬੱਸ 'ਚ।
ਹੂੰ
ਤੇ ਜਦੋਂ ਅਸੀਂ ਦੇਖਿਆ, ਮੈਚ ਕੀਤਾ ਤੇ ਜਨਾਨੀ ਬੈਠੀ ਹੋਈ ਸੀ ਵਿੱਚ, ਤੇ ਅਸੀਂ ਦੂਰੋਂ ਹੀ ਦੇਖ ਲਿਆ ਵੀ ਇਹ ਤਾਂ ਇਹੀ ਆ।
ਹੂੰ
ਜਦੋਂ ਅਸੀਂ ਇਹਦੇ ਕੋਲੇ ਗਏ ਵੀ ਤੂੰ ਬੱਚਾ ਲੈ ਕੇ ਆਈ ਆ, ਇਹ ਅੱਗੋਂ ਥੋੜਾ ਜਿਹਾ ਉਹ ਕਰਨ ਲੱਗ ਗਈ ਥੋੜਾ ਜਿਹਾ।
ਬਿਲਕੁਲ ਜੀ।
ਫਿਰ ਸਵਾਰੀਆਂ ਨੇ ਵੀ ਦੇਖਿਆ, ਸਵਾਰੀਆਂ ਨੇ ਜੋ ਫੋਟੋ ਮੈਚ ਕਰੀ ਤੇ ਉਹ ਕਹਿੰਦੇ ਵੀ ਇਹੀ ਆ।
ਹੂੰ
ਫਿਰ ਅਸੀਂ ਉੱਥੇ ਸਾਨੂੰ ਗੱਡੀ ਜੈਤੋ ਤੋਂ ਪਿੱਛੇ ਸੀ ਜੀ, ਗੁਰੂ ਕੀ ਢਾਬ ਕੋਲ ਸੀ, ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਇਹੀ ਜਨਾਨੀ ਆ।
ਤੁਹਾਨੂੰ ਕਿੱਥੇ ਤੁਹਾਨੂੰ ਕਿੱਥੇ ਜੇ ਪਤਾ ਲੱਗਿਆ ਜੀ? ਜੀ ਜੀ।
ਇਹ ਕਿੱਥੋਂ ਚੜੀ ਜਨਾਨੀ?
ਹਾਂਜੀ, ਇਹ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬੈਠੀ ਆ ਜੀ। ਦਸ ਵੱਜ ਕੇ ਵੀਹ ਮਿੰਟ ਤੇ ਗੱਡੀ ਚੱਲੀ ਆ ਬਠਿੰਡੇ।
ਨਹੀਂ, ਇਹ ਤਾਂ ਕਿਤੇ ਡੇਢ ਲੱਖ ਰੁਪਏ ਦੇ ਕੇ ਲੈ ਕੇ ਆਏ ਆ ਜੀ ਬੱਚਾ ਲੈ ਕੇ।
ਉਹ ਤਾਂ ਹੁਣ ਜੀ ਦੇਖੋ ਇਨਕੁਆਇਰੀ, ਪੁਲਿਸ ਇਨਕੁਆਇਰੀ ਕਰਨਗੇ। ਸਾਨੂੰ ਤਾਂ ਫੋਨ ਆਇਆ ਸੀਗਾ ਵੀ ਤੁਸੀਂ ਕਲੀਅਰ ਕਰੋ ਵੀ ਜਨਾਨੀ ਤੁਹਾਡੀ ਬੱਸ ਦੇ ਵਿੱਚ ਹੈ ਜਾਂ ਹੈ ਨਹੀਂ।
ਅੱਛਾ, ਤੁਹਾਡੇ ਕੈਮਰੇ ਦੇ ਵਿੱਚ ਫੋਟੋ
ਉਹ ਕਹਿੰਦੇ ਵੀ ਜਨ- ਇਹ ਹਰੀਕਾ ਤੁਹਾਡੀ ਬੱਸ ਦੇ ਵਿੱਚ ਸੀਗੀ, ਉਦੋਂ ਕਿਤੇ ਉਤਰ ਨਾ ਗਈ ਹੋਵੇ, ਤਾਂ ਕਰਕੇ ਉਹਨਾਂ ਨੇ ਫੋਟੋ ਭੇਜੀ ਸੀ।
ਕਿਹੜੀ ਫੋਟੋ ਹੈ ਜੀ?
ਇਹ ਫੋਟੋ ਆ ਜੀ,
ਆਵੇ ਜੀ, ਹੈਗੀ ਨਿਊ ਦੀ ਗਰੁੱਪ ਚ ਆਈਏ ਸਾਡੇ।
ਬਿਲਕੁਲ ਮੈਚ ਹੋ ਰਹੀ ਸੀ।
ਆਵੇ, ਹਾਂਜੀ,
ਤੁਸੀਂ ਇਹ ਨਾਲ ਦੇਖ ਸਕਦੇ ਹੋ ਵੀ ਜਿਹੜਾ ਹੈਗਾ ਫੋਟੋ।
ਥੋੜੀ ਜੀ ਬ੍ਰਾਈਟਨੈਸ ਵਧਾ ਦੇ।
ਆਹ ਦੇਖੋ ਜੀ, ਆਵੇ ਇਹ ਨਿਊ ਦੀਪ ਵਾਲੇ ਗਰੁੱਪ ਚ ਆਈ ਸੀ ਸਾਨੂੰ ਵੀ।
ਕੋਈ ਗੱਲ ਨਹੀਂ, ਇਹਦਾ ਆਪਾਂ ਆਪਾਂ
ਅਸੀਂ ਨਿਊ ਦੀਪ ਇੰਸਪੈਕਟਰ ਆ।
ਇੱਕ ਮਿੰਟ ਜੀ,
ਇਹ
ਆਹ ਦੇਖੋ ਜੀ।
ਫੋਟੋ ਪਾ ਆਈ ਲੈ ਲੈ।
ਇਹ ਜਦੋਂ ਕਲੀਅਰ ਹੋਇਆ ਸਾਨੂੰ, ਅਸੀਂ ਉੱਥੇ ਫੋਨ
ਹਾਂਜੀ।
ਕਲੀਅਰ ਨਹੀਂ ਆ ਰਹੀ ਹੈ, ਕਲੀਅਰ ਨਹੀਂ ਆ ਰਹੀ।
ਕੀਤਾ ਉੱਥੇ ਐਸਐਸਬੀ।
ਕਿੱਥੋਂ ਆ ਤੁਸੀਂ? ਕਿੱਥੋਂ ਹੈ ਕਿੱਥੋਂ ਤੁਸੀਂ?
ਹਾਂਜੀ।
ਕਿੱਥੋਂ ਆ ਤੁਸੀਂ?
ਮੈਂ ਹਰੀਕਿਆ ਤੋਂ।
ਵੀਰੇ, ਜਿਹੜੀ ਬੁੜੀ ਨੇ ਇਲਜ਼ਾਮ ਲਾਇਆ ਨਾ ਬੱਚਾ ਚੱਕਿਆ, ਪਹਿਲਾਂ ਉਹਨੂੰ ਮੂਰੇ ਕਰੋ।
ਲਿਆਓ ਲਿਆਓ, ਕੋਈ ਨਹੀਂ ਬਣਾ।
ਨਹੀਂ, ਇਹ ਬੱਚਾ ਲਿਆਂਦਾ ਕਿੱਥੋਂ ਹੈਗਾ?
ਬੱਚਾ ਤੁਹਾਨੂੰ ਦੱਸਦੇ ਪਹਿਲਾਂ ਤੁਸੀਂ ਉਹਨੂੰ ਬੁੜੀ ਨੂੰ ਸਾਹਮਣੇ ਕਰੋ।
ਦੱਸੋ ਫਿਰ, ਦੱਸੋ।
ਤੁਸੀਂ ਆਏ ਕਿੱਥੋਂ ਆਗੇ?
ਦੱਸੋ। ਕਿ- ਕਿੱਥੋਂ ਆਏ ਹੋ ਤੁਸੀਂ?
ਸਹੀ ਉਹਨਾਂ ਨੂੰ।
ਕਿਹਨਾਂ ਨੂੰ ਬੁਲਾਈਏ?
ਜਿੰਨੇ
ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਕਿੱਥੋਂ ਆਏ ਹੋ ਤੁਸੀਂ?
ਮੈਂ ਹਰੀਕਿਆ ਤੋਂ ਆ।
ਅੱਛਾ, ਤੇ ਬੱਚਾ ਤੁਹਾਡਾ ਤੁਹਾਡਾ ਇਹ?
ਇਹ ਬੱਚਾ ਜੀ ਇਹਨੇ ਡੇਢ ਲੱਖ ਰੁਪਈਆ ਸਾਡੇ ਤੋਂ ਲਿਆ। ਲਿਆਓ ਜਨਾਨੀ ਨੂੰ ਸਾਡੇ।
ਨਹੀਂ, ਕਾਹਦੇ ਵਾਸਤੇ ਲਿੱਤਾ?
ਕਾਹਦੇ ਵਾਸਤੇ ਲਿਆ?
ਉਹਨੇ ਤਿੰਨ ਬੱਚੇ ਸੀ ਉਹਦੇ, ਠੀਕ ਹੈ, ਇੱਕ ਕੁੜੀ, ਦੋ ਕੁੜੀਆਂ, ਇੱਕ ਮੁੰਡਾ ਵਾ।
ਜੀ।
ਠੀਕ ਹੈ, ਉਹਨੇ ਆਖਿਆ ਡੇਢ ਡੇਢ ਲੱਖ ਰੁਪਈਆ ਲੈਣਾ, ਡੇਢ ਲੱਖ ਰੁਪਈਆ ਲਿਆ ਵਾ। ਸਾਡੇ ਕੋਲ ਚਾਰ ਦਿਨ ਹੋ ਗਏ ਆ, ਅਸੀਂ ਉਹਦੇ ਮਗਰ ਮਗਰ ਫਿਰਦੇ ਹਾਂ। ਉਹ ਜਵਾਕ ਨੂੰ ਫੜਾਇਆ ਹੋਇਆ ਸੀ।
ਜੀ।
ਨਹੀਂ, ਜਿਹੜਾ ਡੇਢ ਲੱਖ ਰੁਪਏ ਲਿੱਤਾ, ਕਾਗਜ਼ ਪੱਤਰ ਬਣੇ ਹੋਏ ਆ ਵੀ ਕੋਈ ਡੇਢ ਲੱਖ ਰੁਪਏ?
ਉਹਨੇ ਕੁਛ ਨਹੀਂ ਕਹਿੰਦੀ ਸੀ ਗੁਰਦੁਆਰੇ।
ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਕੁਛ ਨਹੀਂ, ਆਈ ਭਾਜੀ ਹਰਿਆਣੇ ਤੋਂ ਆ।
ਅੱਛਾ, ਨਹੀਂ, ਹਰਿਆਣੇ 'ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ?
ਸਾਡੀ ਖੇਤੀਬਾੜੀ ਆ।
ਅੱਛਾ।
ਹਾਂਜੀ।
ਇਹ ਬੱਚਾ ਤੁਸੀਂ ਲਿਆ ਫਿਰ?
ਹਾਂਜੀ।
ਹਰਿਆਣਾ 'ਚ ਕਿਹੜੇ ਪਿੰਡ ਦੇ ਹੋ?
ਹਰੀਕਿਆਂ ਦੀ ਆ ਮੈਂ, ਕਿਹੜੀਆਂ ਦੀ।
ਨਹੀਂ, ਹਰਿਆਣਾ 'ਚ ਕਿਹੜੇ ਪਿੰਡ ਦੇ ਹੋ?
ਹਰੀਕੇ ਹੈਗੇ ਆ ਉੱਥੇ, ਹਰਿਆਣੇ ਚ ਹੈਗੇ ਆ, ਭਵਾਨੀ ਚ।
ਭਵਾਨੀ।
ਹਾਂਜੀ।
ਤੁਸੀਂ ਬੱਚੇ ਦੇ ਅੰਮ੍ਰਿਤਸਰ ਹੀ ਲੈ ਗਏ ਨਾ?
ਹਾਂਜੀ, ਉਹੀ ਤੁਹਾਨੂੰ ਦੱਸਦੀ ਪਈ ਆ ਨਾ, ਅਸੀਂ ਚਾਰ ਦਿਨ ਹੋ ਗਏ ਉਹਨੂੰ ਲੱਭਦੇ ਹੋਇਆ, ਸਾਨੂੰ ਨਹੀਂ ਲੱਭੀ ਉਹ।
ਠੀਕ ਹੈ।
ਠੀਕ ਹੈ। ਨਹੀਂ, ਜਦੋਂ ਅਸੀਂ ਪੈਸੇ ਦਿੱਤੇ ਹੋਏ ਆ, ਸਾਨੂੰ ਕਹਿੰਦੀ ਸੀ ਕਿ ਮੈਂ ਦਊਂਗੀ ਬੱਚਾ, ਤੁਸੀਂ ਲੈ ਜਾਓ।
ਨਹੀਂ, ਬਗੈਰ ਲਿਖ ਬਗੈਰ ਲਿਖਤ ਪੜ੍ਹ ਤੋਂ ਤੁਸੀਂ ਬੱਚਾ ਕਿਵੇਂ ਲੈ ਲਿਆ? ਬਗੈਰ- ਇਹ
ਅਸੀਂ ਨਹੀਂ ਭਾਜੀ, ਮੇਰੀ ਗੱਲ
ਤੁਹਾਡੀ ਸੀਸੀਟੀਵੀ ਦੀ ਫੁਟੇਜ ਅਗਲੇ ਕੋਲੇ ਆ, ਤੁਹਾਡੇ ਕੱਪੜੇ ਸੇਮ ਆ, ਬੱਚੇ ਦੇ ਸੇਮ ਆ।
ਭਾਜੀ, ਸਾਨੂੰ ਕਾਹਦਾ ਕੋਈ ਡਰ ਨਹੀਂ ਹੈਗਾ, ਠੀਕ ਹੈ।
ਜੀ।
ਨਾਲੇ ਤੂੰ ਕਹਿੰਦੀ ਲੱਭੀ ਨਹੀਂ ਉਹ, ਤਾਂ ਫਿਰ ਬੱਚਾ ਕਿਵੇਂ ਲਿਆਂਦਾ ਉਹ ਤੋਂ?
ਹਾਂ- ਹਾਂਜੀ।
ਬੱਚਾ ਕਿਵੇਂ ਹੈਗਾ? ਤੁਸੀਂ ਕਹਿੰਦੇ ਸਾਨੂੰ ਤਾਂ ਮਿਲੀ ਨਹੀਂ ਉਹ।
ਉਹ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੋਂਦੇ ਆ ਨਾ, ਉਹ ਜਿੱਥੇ ਆਪਣੇ ਸ- ਸਰਾਂ ਚ ਸੌਂਦੇ ਆ ਉੱਥੇ ਸੀ, ਠੀਕ ਹੈ।
ਜੀ।
ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤੇ ਮੈਂ ਕਿਹਾ ਕਿ ਭਈ ਅਸੀਂ ਪੈਸੇ ਦਿੱਤੇ, ਅਸੀਂ ਕਿਤੇ ਫ੍ਰੀ ਥੋੜਾ ਲਿਆ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਕਿਹਦੀ ਜੀ?
ਇਹਦੀ ਬੱਚੇ ਦੀ ਉਮਰ ਕਿੰਨੀ ਹੈਗੀ?
ਪਤਾ ਨਹੀਂ ਉਹਨੇ।
ਤੁਹਾਨੂੰ ਤੁਹਾਨੂੰ ਇਸ ਗੱਲ ਦਾ ਪਤਾ ਵੀ ਕਾਨੂੰਨ ਦੇ ਵਿੱਚ ਤੁਸੀਂ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ?
ਨਹੀਂ, ਫਿਰ ਉਮਰ ਕਿੰਨੀ ਹੈਗੀ?
ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਆ, ਮੇਰਾ ਉਹ ਕਹਿੰਦੀ ਮੇਰਾ ਘਰ ਵਾਲਾ ਜਿਹੜਾ ਵਾ, ਮੇਰਾ ਘਰ ਵਾਲਾ ਛੱਡ ਕੇ ਆਈ ਹੋਈ ਆ ਮੈਂ, ਆਂਦੀ ਵੀਹ ਦਿਨ ਹੋ ਗਏ ਆ ਮੈਨੂੰ ਕੁਛ ਵੀ ਨਹੀਂ।
ਨਹੀਂ, ਉਹਦੇ ਤਾਂ ਕਹਿਣ ਨੂੰ ਕੀ ਕਹਿਣਾ, ਮੈਂ ਤੁਹਾਨੂੰ ਗੱਲ ਪੁੱਛ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ? ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਹਾਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ, ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿਖਿਆ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ?
ਉਹ ਤਾਂ ਕੱਲ ਨੂੰ ਕੁਝ ਹੋਰ ਕਹੂਗੀ, ਤੁਸੀਂ ਕਰ ਲਓਗੇ?
ਅਸੀਂ ਹੁਣ ਕੀ ਕਹਿ ਸਕਦੇ ਆ? ਅਸੀਂ ਤਾਂ ਆਖਿਆ ਸੀ ਕਿ ਸਾਰੇ ਸਾਡੇ ਨਾਲ ਸਬੂਤ ਕਰੋ, ਉਹਨਾਂ ਨਹੀਂ ਕੀਤਾ।
ਨਹੀਂ, ਤੁਹਾਡੇ ਨਾਲ ਕੋਈ ਪਰਿਵਾਰ ਦਾ ਫਿਰ ਬੰਦਾ ਕਿਉਂ ਨਹੀਂ ਹੈਗਾ ਗਾ? ਤੁਸੀਂ ਇਕੱਲੇ ਲੇਡੀਜ਼ ਕਿਉਂ ਆ ਆਏ?
ਅਸੀਂ ਤਾਂ ਚਾਰ ਪੰਜ ਦਿਨ ਹੋ ਗਏ ਆ ਭਾਜੀ ਉਹਨਾਂ ਦੇ ਮਗਰ ਮਗਰ ਫੇਰਦੇ।
ਨਹੀਂ, ਮੈਂ ਗੱਲ ਚਾਰ ਪੰਜ ਦਿਨ ਦੀ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ, ਬੰਦਾ ਕਿਉਂ ਨਹੀਂ, ਜੇ ਤੁਸੀਂ ਬੱਚਾ ਲੈਣਾ ਸੀ?
ਦਿੱਤੇ ਮੈਂ ਪੈਸੇ ਤਾਂ ਮੈਂ ਹੀ ਕਹੂੰਗੀ ਉਹਨੂੰ।
ਚਲੋ, ਪੁਲਿਸ ਦੀ ਇਨਕੁਆਇਰੀ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ।
ਉਹਦੇ ਵਿੱਚ ਜਿਹੜਾ ਹੈਗਾ ਬੱਚਾ ਛੋਟਾ ਜਿਹਾ ਹੈਗਾ, ਦੱਸਿਆ ਜਾ ਰਿਹਾ ਕਿ ਬੱਚਾ ਉਹ ਚੋਰੀ ਦਾ ਜਾਂ ਕੀ ਹੈ ਪੂਰਾ ਮਾਮਲਾ, ਥਾਣੇ ਚ ਆਈਏ।
ਇਹ ਜੀ ਇੱਕ ਅਹ, ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ, ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸੰਬੰਧ ਆ, ਮਤਲਬ ਬੱਚਾ ਉੱਥੋਂ ਕਿਡਨੈਪ ਕੀਤਾ ਜਾਂ ਖਰੀਦਿਆ, ਉਸ ਉਹਨਾਂ ਦਾ ਵਿਸ਼ਾ ਜਾਂਚ ਦਾ। ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਅ, ਸੰਪਰਕ ਕੀਤਾ ਡਰਾਈਵਰ ਨਾਲ, ਜਿਹੜੀ ਡਰਾਈਵਰ ਬੱਸ ਚੱਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ।
ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜੇ ਹੈਗਾ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਦਿੱਤਾ ਉੱਥੋਂ ਦੀ ਟੀਮ ਨੂੰ। ਤਾਂ ਉਹਨਾਂ ਨੇ ਕਹਿਤਾ ਜਿਹੜਾ ਸੰਬੰਧਿਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਅਕਿਊਜ਼ਡ ਹੈ ਇਹਨਾਂ ਨੂੰ ਡ੍ਰੌਪ ਕਰ ਦਿਓ। ਉਹਨਾਂ ਦੀ ਟੀਮ ਨਾਲ ਤਾਲਮੇਲ ਹੋ ਗਿਆ ਸਾਡਾ, ਉਹਨਾਂ ਦੀ ਟੀਮ ਆ ਰਹੀ ਹੈ, ਉਹਨਾਂ ਦਾ ਕੇਸ ਹੈ ਇਹ। ਉੱਥੋਂ ਹੀ ਜੋ ਕ੍ਰਾਈਮ ਹੋਇਆ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਨੀਰਜ ਥਾਣੇ ਕਰਕੇ ਜਿਹੜਾ ਹੈਗਾ ਬੱਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ। ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ। ਆਪਣੇ ਜੈਤੋ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸੰਬੰਧ ਨਹੀਂ।
ਓਕੇ।
ਠੀਕ ਹੈ।
ਕੀ ਲੱਗਦਾ ਕਿ ਇਹ ਕੋਈ ਬੱਚਾ ਚੋਰੀ ਹੋਇਆ ਜਾਂ ਕਿਸੇ ਕੀ ਹੈ?
ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ ਕਿਉਂਕਿ ਕੇਸ ਅੰਮ੍ਰਿਤਸਰ ਦਾ, ਉਹਨਾਂ ਦੀ ਐਫ I R lodge ਹੋਈ ਹੈ, ਉਹਨਾਂ ਦੀ ਟੀਮ ਆ, ਉਹੀ ਕਰ ਰਹੀ।
ਬੱਚੇ ਕੀ ਉਮਰ ਕਿੰਨੀ ਹੈ ਜੀ ਬੱਚੇ ਦੀ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ, ਹੁਣ ਉਹਨਾਂ ਨੂੰ ਪਤਾ ਕੇਸ ਕੀ ਹੈ ਬੱਚੇ ਦਾ ਜੋ ਹੈਗਾ, ਆਪਣਾ ਇੱਥੋਂ ਦਾ ਕੁਝ ਨਹੀਂ ਹੈ।
ਠੀਕ ਹੈ ਸਰ, thank you sir.